ਅੱਜ ਸਵੇਰ ਦਾ ਮੰਮੀ ਦਾ ਫੋਨ ਨਹੀਂ ਆਇਆ, ਮੈਂ ਆਪ ਹੀ ਕਰ ਲੈਣੀ ਆ।
ਲੈ, ਇਹਦਾ ਬਲਾ ਦਾ ਫੋਨ ਆ ਗਿਆ ਈ। ਦਿਨ ਤਿਉਹਾਰ ਕੋਈ ਮਗਰੋਂ ਹੁੰਦਾ ਵਾ ਤੇ ਫੋਨ ਪਹਿਲਾਂ ਆ ਜਾਂਦਾ ਵਾ। ਮੈਂ ਵੀ ਨਹੀਂ ਦੱਸਣਾ ਫੋਨ ਆਇਆ ਜਾਂ ਨਹੀਂ।
ਲੱਗਦਾ ਮੇਰਾ ਫੋਨ ਆਉਣ ਡਿਆ ਵਾ। ਰਣਜੀਤ, ਆ ਪੁੱਤ ਫੋਨ ਫੜ ਕੇ ਲਿਆਈ। ਤੇ ਆਪਦਾ ਫੋਨ ਆਪ ਹੀ ਫੜਨਾ ਪੈਣਾ, ਫੋਨ ਆਉਣ ਡਿਆ ਵਾ। ਸਾਹਮਣੇ ਝਾੜੂ ਲਾਉਣ ਡਈ, ਫੜਾਇਆ ਨੀਗਾ ਫੋਨ ਕਿਤੇ। ਕਦੋਂ ਦਾ ਫੋਨ ਆਉਣ ਡਿਆ, ਫੋਨ ਨਹੀਂ ਫੜਾਇਆ। ਮੈਂ ਤੈਨੂੰ ਪੁੱਤ ਫੋਨ ਆਖਿਆ ਫੜਾ ਦੇ ਤੇ ਫੜਾਇਆ ਨਹੀਂ ਤੂੰ।
ਮੈਨੂੰ ਤੇ ਪਤਾ ਨਹੀਂ ਲੱਗਾ ਫੋਨ ਆਇਆ ਜਾਂ ਨਹੀਂ ਆਇਆ।
ਮੈਂ ਤਾਂ ਹੁਣ ਮੈਂ ਫੋਨ ਕਰਦੀ ਆ ਨਾ, ਫੋਨ ਆਉਣ ਡਿਆ ਵਾ ਜਦ।
ਵੇਖਿਆ ਨਹੀਂ ਮੰਮੀ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ।
ਕੀ ਹਾਲ ਜੇ? ਠੀਕ ਹੋ? ਭਾਬੀ ਹੁਣੀ ਠੀਕ ਠਾਕ ਸਾਰੇ?
ਤੇ ਮੈਂ ਵੀ ਠੀਕ ਠੂਕ ਵਾਂ, ਭਾਬੀ ਤੇਰੀ ਵੀ ਠੀਕ ਵਾ। ਤੂੰ ਸੁਣਾ, ਠੀਕ ਠੂਕ ਆ? ਪਰਿਵਾਰ ਤੇਰਾ ਠੀਕ ਵਾ? ਹੋਰ ਨਨਾਣ ਦਾ ਆਇਆ ਫੋਨ?
ਹਾਂਜੀ ਮੰਮੀ, ਸਾਰੇ ਠੀਕ ਠਾਕ ਆ ਇੱਥੇ। ਆਉਂਦਾ ਹੀ ਰਹਿੰਦਾ ਕਾਜਲ ਦਾ ਫੋਨ।
ਹੋਰ ਭੈਣ ਜੀ ਠੀਕ ਵਾ? ਹੋਰ ਮੋਨੂ ਗਿਆ ਕੰਮ ਤੇ, ਠੀਕ ਠੂਕ ਵਾ?
ਹਾਂਜੀ, ਠੀਕ ਆ ਮੰਮੀ ਜੀ ਵੀ। ਗਏ ਆ ਵੀ ਕੰਮ ਤੇ।
ਚੰਗਾ ਹੋਇਆ ਪੁੱਤ ਫੋਨ ਲਾਤਾ, ਉਹ ਤੇ ਮੈਂ ਲੱਗੀ ਹਾਂ ਲਾਉਣ ਓਦਾਂ। ਤੇ ਪਰਸੋਂ ਲੋਹੜੀ, ਮੈਂ ਆਊਂਗੀ ਲੋਹੜੀ ਲੈ ਕੇ। ਹਾਂ, ਨਾਲੇ ਮਿਲ ਮੁਲ ਜਾਵਾਂਗੇ, ਨਾਲੇ ਆਵਾਂਗੇ ਲੋਹੜੀ ਦੇ ਜਾਂਗੇ ਤੈਨੂੰ। ਦਿਨ ਦਿਹਾੜ ਹੋਇਆ।
ਆ ਜਾਇਓ, ਕੋਈ ਗੱਲ ਨਹੀਂ ਮੰਮੀ। ਮੇਰਾ ਵੀ ਬੜਾ ਦਿਲ ਕਰਨ ਡਿਆ ਸੀ ਤੁਹਾਨੂੰ ਮਿਲਣ ਨੂੰ। ਮੈਂ ਵੀ ਤੁਹਾਡਾ ਸਵੇਰ ਦਾ ਫੋਨ ਉਡੀਕਣ ਡਈ ਸੀ ਤੇ ਫਿਰ ਮੈਂ ਕਿਹਾ ਚੱਲ ਲਾ ਹੀ ਲੈਂਦੀ ਆ।
ਹਾਂ ਪੁੱਤ, ਲੋਹੜੀ ਲੈ ਕੇ ਆਉਣਾ ਵਾ, ਪਰਸੋਂ ਲੋਹੜੀ ਆ, ਮੈਂ ਆਊਂਗੀ ਲੈ ਕੇ ਲੋਹੜੀ, ਨਾਲ ਮਿਲ ਮੁਲ ਜਾਵਾਂਗੇ। ਮੈਂ ਆਊਂਗੀ ਮੈਂ।
ਕੁੜੀ ਨੂੰ ਫੋਨ ਕਰਕੇ ਕਹਿ ਦਿੱਤਾ ਵਾ ਵੀ ਲੋਹੜੀ ਲੈ ਕੇ ਜਾਣਾ ਵਾ। ਇਹਨੂੰ ਤੇ ਮੈਂ ਦੱਸਦੀ ਆ, ਨਾ ਪੁੱਛਿਆ ਨਾ ਗਿੱਛਿਆ ਕੋਲ ਵੀ ਖਰਚਾ ਵਰਚਾ ਹੈਗਾ ਜਾਂ ਨਹੀਂ।
ਚੱਲ ਠੀਕ ਹੈ ਪੁੱਤ, ਮੈਂ ਰੱਖਦੀ ਆ ਫੋਨ, ਕਰਦੀ ਤੇਰੀ ਭਾਬੀ ਨਾਲ ਸਲਾਹ।
ਚਲੋ ਠੀਕ ਆ ਫਿਰ ਮੰਮੀ, ਆ ਜਿਓ ਹਾਂ ਟਾਈਮ ਨਾਲ ਪਰਸੋਂ ਨੂੰ। ਇਹ ਨਾ ਹੋਵੇ ਮੈਂ ਤੁਹਾਨੂੰ ਉਡੀਕਦੀ ਰਵਾਂ। ਚੰਗਾ, ਚਲੋ ਠੀਕ ਆ। ਮੰਮੀ, ਬੈਠੇ ਜੇ?
ਹਾਂਜੀ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ।
ਹਾਂਜੀ।
ਕਿ ਪਰਸੋਂ ਲੋਹੜੀ ਆ।
ਹਾਂਜੀ।
ਤੇ ਮੇਰੀ ਮੰਮੀ ਹੁਣਾਂ ਨੇ ਆਉਣਾ ਲੋਹੜੀ ਲੈ ਕੇ।
ਠੀਕ ਆ।
ਤੇ ਮੈਨੂੰ ਪੈਸੇ ਦਿਓ ਥੋੜੇ ਜਿਹੇ ਤੇ ਸਮਾਨ ਖਰੀਦ ਲਿਆਵਾਂ ਮੈਂ।
ਪੈਸੇ ਤੈਨੂੰ ਮੈਂ ਦੇ ਦਿੰਨੀ ਆ, ਤੇ ਤੂੰ ਸ਼ਹਿਰ ਚੱਲੀ ਆ ਨਾ, ਤੇ ਕਾਜਲ ਲਈ ਵੀ ਲੈ ਆਵੀਂ ਸਮਾਨ, ਉਹਦੀ ਵੀ ਲੋਹੜੀ ਲੈ ਕੇ ਜਾਣਾ ਵਾ।
ਠੀਕ ਆ ਮੰਮੀ, ਕੋਈ ਨਹੀਂ, ਲੈ ਆਵਾਂਗੀ।
ਹਾਂ, ਤੇ ਕੱਪੜਾ ਲੀੜਾ ਘਰੋਂ ਲਾ ਲਾਂਗੇ।
ਠੀਕ ਆ ਮੰਮੀ।
ਆਹੋ, ਤੇ ਜਿਸ ਤਰ੍ਹਾਂ ਕਰਨੀ ਹੋਊਗੀ ਕਰ ਲਈਂ।
ਠੀਕ ਆ, ਫਿਰ ਦੇ ਦਿਓ ਫਿਰ ਮੈਨੂੰ ਪੈਸੇ।
ਆ ਲੈ 1000 ਰੁਪਈਆ ਈ ਓ।
ਠੀਕ ਆ ਮੰਮੀ, ਕੋਈ ਨਹੀਂ।
ਹਾਂ।
ਮੈਂ ਆਉਂਦੇ ਮੌਕੇ ਫਿਰ ਫੋਨ ਕਰਕੇ ਪੁੱਛ ਲੂੰਗੀ ਕੀ ਕੀ ਲਿਆਉਣਾ ਹੋਊਗਾ।
ਠੀਕ ਆ।
ਡੋਡੀਆਂ ਰੇੜੀਆਂ ਵਗੈਰਾ ਲੈ ਆਵਾਂ ਨਾ?
ਸਾਰਾ ਕੁਝ ਲੈ ਆਵੀਂ।
ਚਲੋ ਠੀਕ ਆ ਫਿਰ।
ਚੰਗਾ।
ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਬੈਠੇ ਹੀ ਹੋ?
ਹਾਂਜੀ, ਇੱਥੇ।
ਪੂਨਮ ਨਹੀਂ ਦਿਖਣ ਡਈ, ਗਈ ਕਿਤੇ?
ਪੂਨਮ ਸ਼ਹਿਰ ਨੂੰ ਗਈ ਸੀ ਸਮਾਨ ਲੈਣ, ਤੇਰੇ ਸਹੁਰਿਆਂ ਨੇ ਆਉਣਾ ਸੀ।
ਅੱਛਾ।
ਤੇ ਉਹ ਮੈਂ ਆਖਿਆ ਵੀ ਕਾਜਲ ਲਈ ਵੀ ਲੈ ਆਵੀਂ, ਉਹਦੀ ਵੀ ਲੋਹੜੀ ਘੱਲਣੀ ਆ।
ਅੱਛਾ ਅੱਛਾ।
ਤੇ ਉਹ ਫਿਰ ਉਹਨੂੰ ਤਾਂ ਟਾਈਮ ਲੱਗ ਗਿਆ ਹੋਣਾ।
ਕਦੋਂ ਕੁ ਦੀ ਗਈ ਆ?
ਗਈ ਤੇ ਵਾਹਵਾ ਟਾਈਮ ਦੀ ਆ।
ਤੇ ਮੰਮੀ, ਕੱਲ ਨੂੰ ਜਾਣਾ ਵਾ ਫਿਰ ਕਾਜਲ ਕੋਲ ਲੋਹੜੀ ਲੈ ਕੇ?
ਹਾਂਜੀ। ਹਾਂ, ਪੂਨਮ ਗਈ ਸਮਾਨ ਸਮੂਨ ਲੈਣ ਤੇ ਉਹ ਲੈ ਆਉਂਦੀ ਹੈ ਤੇ ਫਿਰ ਤੁਸੀਂ ਕੱਲ ਨੂੰ ਚੱਲ ਜਿਓ।
ਅੱਛਾ, ਕੋਈ ਗੱਲ ਨਹੀਂ।
ਤੇ ਲੀੜਾ ਕੱਪੜਾ ਹੈਗਾ ਘਰ ਵਾਧੂ।
ਆਹੋ, ਲੀੜਾ ਕੱਪੜਾ ਤੇ ਹੈਗਾ ਘਰੇ ਹਨਾ।
ਤੇ ਹਾਂ ਹਾਂ, ਤੇ ਉਹੋ ਹੀ ਲੈ ਜਿਓ। ਤੇ ਗਾੜੀ ਬੱਚੇ ਤੁਸੀਂ ਮਿਲਣਾ ਗਿਲਣਾ ਭੈਣ ਭਰਾਵਾਂ ਨੂੰ, ਦਿਨ ਦਿਹਾੜ ਤੇ ਜਾਣਾ ਚਾਹੀਦਾ ਭੈਣ ਭਰਾ ਕੋਲ, ਤੇ ਤੁਸੀਂ ਜਾਇਆ ਆਇਆ ਕਰੋ, ਆਪਣਾ ਕੀ ਭੇਤ ਹੁੰਦਾ ਵਾ ਵੀ ਕਿਹੜੇ ਵੇਲੇ ਕਿਸ ਤਰ੍ਹਾਂ ਦਾ ਟਾਈਮ ਆ ਜਾਣਾ ਵਾ।
ਤੇ ਮੰਮੀ, ਤੁਸੀਂ ਨਹੀਂ ਜਾਣਾ ਮੇਰੇ ਨਾਲ?
ਨਹੀਂ ਬੱਚੇ, ਮੈਂ ਕੀ ਕਰਨ ਜਾਣਾ, ਤੁਸੀਂ ਚੱਲ ਜਿਓ ਦੋਵੇਂ ਜਣੇ, ਤੂੰ ਤੇ ਪੂਨਮ, ਤੇ ਤੁਸੀਂ ਜਾਓ ਮਿਲੋ ਗਿਲੋ। ਅੱਗੇ ਪਿੱਛੇ ਤੇ ਤੂੰ ਕੰਮ ਤੇ ਰਹਿਣਾ, ਤੇ ਚਲੋ ਦਿਨ ਦਿਹਾੜ ਤੇ ਭੈਣ ਭਰਾ ਕੋਲ ਜਾਣਾ ਹੀ ਚਾਹੀਦਾ ਨਾ।
ਆਹੋ, ਰਹਿਣਾ ਤੇ ਉਦਾਂ ਮੈਂ ਕੰਮ ਤੇ ਹੀ ਆ।
ਆਹੋ, ਤੇ ਫਿਰ ਇਸ ਤਰ੍ਹਾਂ ਨਹੀਂ ਬੰਦਾ ਚੰਗਾ ਲੱਗਦਾ, ਦਿਨ ਦਿਹਾੜ ਤੇ ਭੈਣ ਨੂੰ ਵੀ ਚਾਅ ਹੁੰਦਾ ਕਿ ਮੇਰਾ ਭਰਾ ਆਵੇ ਮੇਰੇ ਕੋਲ।
ਆਹੋ, ਕੋਈ ਨਹੀਂ, ਜਾਊਂਗਾ ਮੈਂ, ਕੋਈ ਗੱਲ ਨਹੀਂ।
ਤੇ ਆਹੋ, ਤੇ ਤੁਸੀਂ ਚੱਲ ਜਿਓ ਦੋਵੇਂ ਜਣੇ, ਮੈਂ ਤੇ ਜਦੋਂ ਮਰਜ਼ੀ ਜਾ ਕੇ ਹੋ ਆਉਂਦੀ ਆ।
ਠੀਕ ਜੀ।
ਆਹੋ, ਤੁਸੀਂ ਜਾਓ ਮਿਲੋ ਗਿਲੋ, ਕੋਈ ਗੱਲ ਨਹੀਂ, ਭੈਣਾਂ ਕੋਲ ਭਰਾ ਹੀ ਜਾਂਦੇ ਆ ਦਿਨ ਦਿਹਾੜ।
ਆਹੋ, ਭੈਣਾਂ ਨੂੰ ਵੀ ਉਡੀਕ ਹੁੰਦੀ ਭਰਾਵਾਂ ਦੀ।
ਆਹੋ, ਦਿਨ ਦਿਹਾੜ ਤੇ ਹੁੰਦੀ ਆ ਕਿ ਭਰਾ ਆਵੇ, ਤੇ ਤੁਸੀਂ ਜਾਇਓ, ਮੈਂ ਤੇ ਅੱਗੋਂ ਪਿੱਛੋਂ ਵੀ ਹੋ ਆਉਣਾ।
ਦਿਨ ਤਿਉਹਾਰ ਤੇ ਉਡੀਕ ਹੁੰਦੀ ਕਿ ਸਾਡਾ ਭਰਾ ਆਵੇ। ਚਲੋ ਕੋਈ ਨਹੀਂ, ਅਸੀਂ ਜਾਵਾਂਗੇ ਫਿਰ।
ਚੰਗਾ ਬੱਚੇ, ਬਹਿ ਤੂੰ ਤੇ ਮੈਂ ਤੇਰੇ ਲਈ ਪਾਣੀ ਲੈ ਕੇ ਆਵਾਂ। ਮੈਂ ਤੈਨੂੰ ਪਾਣੀ ਪੁੱਛਿਆ ਹੀ ਨਹੀਂ, ਉਦੋਂ ਦਾ ਤੈਨੂੰ ਗੱਲੀਂ ਲਾ ਹੜਿਆ।
ਚਲੋ ਕੋਈ ਨਹੀਂ ਮੰਮੀ, ਤੁਸੀਂ ਬੈਠੋ, ਠੰਡ ਬੜੀ ਆ, ਨਿੱਘੇ ਹੋ ਕੇ ਬੈਠੇ ਹੋ। ਮੈਂ ਕੋਈ ਨਹੀਂ ਆਪੇ ਪਾਣੀ ਫੜ ਲੈਂਦਾ ਵਾ ਰਸੋਈ ਚੋਂ ਤੇ ਪੀ ਲੈਂਦਾ, ਕੋਈ ਨਹੀਂ। ਬੈਠੋ ਤੁਸੀਂ, ਕੋਈ ਨਹੀਂ, ਨਿੱਘੇ ਹੋ ਕੇ।
ਚੱਲ ਫਿਰ ਪੁੱਤ, ਠੀਕ।
ਮੰਮੀ, ਅੱਜ ਤੇ ਨਾ ਸਮਾਨ ਖਰੀਦਿਆ ਖਰੀਦਿਆ ਹਨੇਰਾ ਹੀ ਹੋ ਗਿਆ ਵਾ। ਖਰੀਦ ਲਿਆਈ ਮੈਂ ਸਮਾਨ ਜੋ ਜੋ ਚਾਹੀਦਾ ਸੀ।
ਚਲੋ ਠੀਕ ਆ।
ਸਬਜ਼ੀ ਭਾਜੀ ਵੀ ਲੈ ਆਈ ਆ ਮੈਂ, ਵਾਰ-ਵਾਰ ਟਾਈਮ ਨਹੀਂ ਲੱਗਦਾ। ਤੇ ਕੱਲ ਦਾ ਦਿਨ ਛੱਡ ਕੇ ਪਰਸੋਂ ਤੇ ਉਹਨਾਂ ਨੇ ਆਉਣਾ ਵਾ, ਫਰਿੱਜ 'ਚ ਲਾ ਛੱਡਾਂਗੇ ਹਨਾ।
ਵਧੀਆ। ਹੂੰ। ਹਾਂ, ਚੱਲ ਆ ਜਾ, ਇੱਥੇ ਬਹਿ ਜਾ, ਠੰਡ ਚ ਆਈ ਆ, ਬਹਿ ਜਾ।
ਮੰਮੀ, ਸੱਚੀ ਅੱਜ ਤੇ ਬਹੁਤ ਠੰਡ ਸੀਗੀ।
ਟਾਈਮ ਹੂੰ।
ਸਕੂਟਰੀ ਚਲਾਉਂਦਿਆਂ ਇੰਨੀ ਹਵਾ ਪੈਂਦੀ ਆ ਨਾ, ਕੋਈ ਹਿਸਾਬ ਹੀ ਨਹੀਂ ਆ।
ਸਕੂਟਰੀ ਤੇ ਵੈਸੇ ਵੀ ਬੜੀ ਪੈਂਦੀ ਆ। ਤੇ ਕੀ ਕੀ ਸਮਾਨ ਲਿਆਈ ਪੁੱਤ?
ਮੰਮੀ, ਸਮਾਨ ਤੇ ਮੈਂ ਲੈ ਆਈ ਆ, ਪਰ ਨਾ ਜਿਹੜਾ ਕਾਜਲ ਨੂੰ ਲੋਹੜੀ ਦਾ ਸਮਾਨ ਦੇਣਾ ਸੀ ਨਾ, ਉਹ ਨਹੀਂ ਆਇਆ, ਪੈਸੇ ਥੋੜੇ ਸੀਗੇ।
ਹੂੰ। ਤੇ ਮੈਂ ਬੱਚੇ ਤੈਨੂੰ ਕਿੰਨੇ ਤੇ ਪੈਸੇ ਦਿੱਤੇ ਸੀ?
ਮੰਮੀ, ਜਦੋਂ ਤੁਹਾਨੂੰ ਪਤਾ ਸ਼ਹਿਰ ਜਾਈਏ, ਪੈਸੇ ਮਿੰਟੋ ਮਿੰਟ ਉੱਡ ਜਾਂਦੇ, ਪਤਾ ਹੀ ਨਹੀਂ ਲੱਗਦਾ ਕਿੱਧਰ ਚਲ ਗਏ ਆ। ਸਮਾਨ ਦੇ ਕਿ ਮਹਿੰਗਾਈ ਬੜੀ ਹੋਈ ਪਈ ਆ, ਕਿਸੇ ਚੀਜ਼ ਨੂੰ ਹੱਥ ਨਹੀਂ ਲੱਗਦਾ।
ਹੂੰ।
ਤੇ ਕੋਈ ਗੱਲ ਨਹੀਂ, ਜਦੋਂ ਇਹ ਆਉਣਗੇ ਤੇ ਕਰ ਲੈਂਦੇ ਗੱਲ। ਆ ਗਏ ਆ?
ਤੈਨੂੰ ਪਤਾ ਕੁੜੀ ਦੀ ਲੋਹੜੀ ਘੱਲਣੀ ਤੇ ਤੈਨੂੰ ਪਤਾ ਤੇ ਹੈ ਸੀ ਵੀ ਉਹਦਾ ਸਮਾਨ ਜ਼ਰੂਰੀ ਲਿਆਉਣਾ।
ਮੰਮੀ, ਮੈਂ ਤੇ ਕੋਸ਼ਿਸ਼ ਕੀਤੀ ਸੀ, ਪਰ ਤੁਹਾਨੂੰ ਪਤਾ ਸਮਾਨ ਕਿੰਨਾ ਮਹਿੰਗਾ ਵਾ। ਥੋੜਾ ਜਿਹਾ ਸਮਾਨ ਲਓ ਤਾਂ 1000 ਰੁਪਏ ਤੇ ਝੱਟ ਬਣ ਜਾਂਦਾ ਵਾ ਸਮਾਨ ਦਾ। ਖਾਣ ਪੀਣ ਦਾ ਕਿੰਨਾ ਸਮਾਨ ਲਿਆ, ਇੱਕ ਦੋ ਮੈਂ ਆਪਣਾ ਸੂਟ ਲੈ ਆਈ ਸੀ, ਥੋੜੇ ਪੈਸੇ ਬਚੇ ਸੀ। ਮੰਮੀ, ਚੱਲ ਬਾਕੀ ਗੱਲਾਂ ਛੱਡੋ, ਇਹ ਆ ਗਏ ਆ ਕੰਮ ਤੋਂ?
ਆਹੋ ਆਇਆ, ਹੁਣੇ ਆਇਆ ਜੇ।
ਅੱਛਾ।
ਪੁੱਛਣ ਡਿਆ ਸੀ ਤੇਰੇ ਵੱਲੋਂ ਵੀ ਕਿੱਥੇ ਆ।
ਫੇਰ ਤੁਸੀਂ ਦੱਸ ਦੇਣਾ ਸੀ।
ਤੇ ਮੈਂ ਆਖਿਆ ਸ਼ਹਿਰ ਗਈ ਸਮਾਨ ਲੈਣ।
ਅੱਛਾ।
ਹਾਂ, ਕਦੇ ਦਾ ਡਿਆ ਉਡੀਕਣ ਵੀ ਆਈ ਨਹੀਂ ਅਜੇ ਵੀ।
ਮੰਮੀ, ਖਰੀਦਦਿਆਂ ਖਰੀਦਦਿਆਂ ਸਮਾਨ ਹਨੇਰਾ ਹੀ ਹੋ ਗਿਆ, ਤੁਹਾਨੂੰ ਪਤਾ ਦੋ ਤਿੰਨ ਦੁਕਾਨਾਂ ਤੇ ਜਾਣਾ ਪੈਂਦਾ, ਫਿਰ ਤੁਰ ਕੇ ਸਮਾਨ ਲਈਏ ਤੇ ਫੇਰ ਹੀ ਥੋੜਾ ਸਸਤਾ ਮਿਲਦਾ ਵਾ।
ਆ ਗਈ ਆ ਪੂਨਮ?
ਹਾਂਜੀ, ਆ ਗਈ ਆ।
ਤੇ ਸਮਾਨ ਲੈ ਆਈ ਆ ਸਾਰਾ?
ਮੈਂ ਮੰਮੀ ਨੂੰ ਉਹੀ ਦੱਸਣ ਡਈ ਸੀ।
ਤੁਸੀਂ ਗੱਲਾਂ ਕਰਨ ਡੇ ਤੇ ਆਵਾਜ਼ ਤੁਹਾਡੀ ਆਉਣ ਡਈ ਅੰਦਰ ਤੇ ਮੈਂ ਸੁਣ ਡਿਆ ਸੀ। ਕੁੜੀ ਵਾਸਤੇ ਲੋਹੜੀ ਦਾ ਸਮਾਨ ਤੇ ਤੂੰ ਲੈ ਕੇ ਨਹੀਂ ਆਈ, ਇੰਨੇ ਪੈਸੇ ਕਿੱਥੇ ਖਰਚ ਆਈ ਆ ਸਾਰੇ?
ਤੁਹਾਨੂੰ ਤਾਂ ਪਤਾ ਹੀ ਆ ਕਿ ਵੀ ਅੱਜ ਕੱਲ੍ਹ 1000 ਰੁਪਈਆ ਤੇ ਕਿਤੇ ਗਿਆ ਹੀ ਨਹੀਂ ਆ, ਕੋਈ ਵੀ ਸਮਾਨ ਲੈਣ ਜਾਓ। ਮੈਂ ਕਿਹੜਾ ਖਾ ਗਈ ਆ ਪੈਸੇ? ਸਮਾਨ ਜਿੰਨੇ ਦਾ ਆਇਆ ਤੇ ਮੈਂ ਲੈ ਆਈ ਆ। ਹੁਣ ਨਹੀਂ ਪੈਸੇ ਬਚੇ ਤੇ ਮੈਂ ਕਿੱਥੋਂ ਲਿਆਉਣਾ ਸੀ?
ਖਾਣ ਵਾਲੀ ਇਹ 'ਚ ਕੋਈ ਗੱਲ ਨਹੀਂ ਹੈਗੀ। ਜਿਹੜੇ ਕੰਮ ਲਈ ਮੰਮੀ ਨੇ ਪੈਸੇ ਦਿੱਤੇ ਸੀ ਉਹ ਕੰਮ ਪੂਰਾ ਕਰਕੇ ਆਉਣਾ ਸੀ ਨਾ। ਤੁਸੀਂ ਆਪਣੇ ਹੀ ਸੂਟ ਲੈ ਆਉਂਦੇ ਹੋ।
ਤੇ ਹੁਣ ਮੈਨੂੰ ਪਸੰਦ ਆ ਗਏ ਤੇ ਮੈਂ ਲੈ ਆਈ ਆ। ਇਹ 'ਚ ਲੜਾਈ ਕਰਨ ਵਾਲੀ ਕਿਹੜੀ ਗੱਲ ਆ?
ਲੜਨ ਥੋੜੀ ਡਿਆ ਮੈਂ, ਮੈਂ ਤੇ ਤੇਰੇ ਨਾਲ ਗੱਲ ਹੀ ਕਰਨ ਡਿਆ। ਜਿਹੜੇ ਕੰਮ ਲਈ ਮੰਮੀ ਨੇ ਤੈਨੂੰ ਪੈਸੇ ਦਿੱਤੇ ਸੀ ਪਹਿਲਾਂ ਉਹ ਕੰਮ ਪੂਰਾ ਕਰਦੀ। ਪਤਾ ਤੇ ਤੈਨੂੰ ਸਾਰਾ ਹੈਗਾ ਹੀ ਆ ਕਿ ਮੇਰੀ ਸੈਲਰੀ 25 ਤਰੀਕ ਨੂੰ ਆਉਂਦੀ ਆ, ਤੇ ਤੂੰ ਪਹਿਲਾਂ ਸਮਾਨ ਖਰੀਦਦੀ ਜਿਹੜਾ ਮੰਮੀ ਨੇ ਕਿਹਾ ਸੀ ਤੈਨੂੰ, ਤੂੰ ਆਪਣਾ ਹੀ ਸਮਾਨ ਖਰੀਦ ਲਿਆਈ ਸਾਰਾ।
ਲੈ, ਆਪਣਾ ਕਾਹਦਾ ਸਮਾਨ ਖਰੀਦ ਲਿਆਈ? ਮੇਰੀ ਮੰਮੀ ਹੋਣਾਂ ਨੇ ਆਉਣਾ ਸੀ ਤੇ ਮੈਂ ਖਾਣ ਪੀਣ ਵਾਲਾ ਹੀ ਸਮਾਨ ਖਰੀਦਿਆ ਵਾ। ਤੁਹਾਨੂੰ ਤੇ ਬਸ ਪਤਾ ਨਹੀਂ ਮੇਰੇ ਪੇਕਿਆਂ ਨੇ ਆਉਣਾ ਕੀ ਹੁੰਦਾ, ਤੁਸੀਂ ਤੇ ਲੜਾਈ ਪਹਿਲਾਂ ਹੀ ਪਾ ਲੈਂਦੇ ਆ।
ਚੱਲ ਪੁੱਤ, ਤੁਸੀਂ ਲੜਨਾ ਨਹੀਂ, ਕੋਈ ਗੱਲ ਨਹੀਂ, ਜੇ ਖਰਚ ਵੀ ਆਈ ਆ ਤੇ ਕਰ ਲਾਂਗੇ ਉਧਰ।
ਨਹੀਂ ਮੰਮੀ, ਮੈਂ ਲੜਨ ਥੋੜੀ ਡਿਆ, ਮੈਂ ਤੇ ਗੱਲ ਹੀ ਕਰਨ ਡਿਆ ਸੀਗਾ।
ਆ ਤਾਂ ਅਸੀਂ ਕਿਹੜਾ ਉਹਨੂੰ ਫੋਨ ਕਰ ਦਿੱਤਾ ਵੀ ਅਸੀਂ ਆਉਣਾ ਵਾ, ਕੋਈ ਗੱਲ ਨਹੀਂ, ਆਖਾਂਗੇ ਨਹੀਂ ਆਇਆ ਗਿਆ। ਫੇਰ ਕੀ ਕਰਨਾ ਵਾ, ਲੜਾਈ ਥੋੜੀ ਪਾਉਣੀ ਆ।
ਤੇ ਕੋਈ ਗੱਲ ਨਹੀਂ, ਤੁਸੀਂ ਮੰਮੀ ਜੇ ਸਮਾਨ ਮੰਗਾਉਣਾ ਸੀ ਕੁੜੀ ਵਾਸਤੇ ਤੇ ਤੁਸੀਂ ਮੈਨੂੰ ਦੱਸ ਦਿੰਦੇ, ਮੈਂ ਆਉਂਦਾ ਹੋਇਆ ਲੈ ਹੀ ਆਉਣਾ ਸੀ ਸਾਰਾ ਸਮਾਨ।
ਮੈਂ ਤਾਂ ਕਿਹਾ ਚੱਲ ਚੱਲੀ ਆ ਤੇ ਕੀ ਘੜੀ ਕੁ ਫੇਰ ਉਹ ਜਾਏਗਾ ਤੇ ਉਹ ਵੀ ਚੱਲੀ ਆ ਤੇ ਲੈ ਆਉਂਦੀ ਆ, ਮੈਨੂੰ ਕੀ ਪਤਾ ਇਹਨੇ ਸਾਰੇ ਖਰਚ ਆਉਣੇ ਆ।
ਤੁਹਾਨੂੰ ਤੇ ਪਤਾ ਇਹਦੇ ਸੁਭਾਅ ਦਾ, ਇਹਦੇ ਕੋਲ ਜਿੰਨੇ ਪੈਸੇ ਹੋਣੇ ਇਹ ਸਾਰੇ ਉਡਾ ਦਿੰਦੀ ਆ।
ਆਹੋ, ਕਰਦੀ ਤੇ ਇਸ ਤਰ੍ਹਾਂ ਹੀ ਆ ਇਹ।
ਤੇ ਤੁਸੀਂ ਮੈਨੂੰ ਦੱਸਣਾ ਸੀ ਤੇ ਮੈਂ ਆਪੇ ਸਮਾਨ ਸਾਰਾ ਲੈ ਆਉਣਾ ਸੀਗਾ।
ਚੱਲ ਕੋਈ ਨਹੀਂ, ਜੋ ਵੀ ਹੋ ਗਿਆ ਠੀਕ ਆ, ਤੁਸੀਂ ਲੜਾਈ ਨਾ ਕਰੋ ਹੁਣ।
ਜਾਂ ਤੁਸੀਂ ਆਪ ਜਾ ਕੇ ਲੈ ਆਉਂਦੇ। ਨਹੀਂ ਮੰਮੀ, ਲੜਨ ਥੋੜੀ ਹੀ ਡਏ ਆ।
ਚਲੋ ਠੀਕ ਆ।
ਮੰਮੀ, ਮੈਂ ਕਰਦਾ ਇਹਦੇ ਨਾਲ ਗੱਲ ਜਾ ਕੇ।
ਲੈ, ਇਹਦੇ 'ਚ ਗੁੱਸੇ ਹੋਣ ਵਾਲੀ ਕਿਹੜੀ ਗੱਲ ਆ ਭਲਾ? ਮੂੰਹ ਫੁਲਾ ਕੇ ਬੈਠੀ ਆ। ਤੈਨੂੰ ਇਹੀ ਗੱਲ ਕਹੀ ਸੀਗੀ ਵੀ ਜਿਹੜੇ ਮੰਮੀ ਨੇ ਪੈਸੇ ਦਿੱਤੇ ਉਹਦਾ ਸਮਾਨ ਤੂੰ ਕੁੜੀ ਦਾ ਲਿਆਉਂਦੀ lohri ਦਾ।
ਲੈ, ਮੈਂ ਤੁਹਾਨੂੰ ਕੀ ਆਖਿਆ ਸੀ? ਮੈਂ ਤਾਂ ਇਹੋ ਕਿਹਾ ਨਾ ਕਿ ਵੀ ਮੇਰੇ ਪੇਕਿਆਂ ਨੇ ਮਗਰੋਂ ਆਉਣਾ ਹੁੰਦਾ, ਲੜਾਈ ਤੁਸੀਂ ਪਹਿਲਾਂ ਪਾ ਲੈਂਦੇ ਆ। ਮੈਂ ਕਿਹੜਾ ਜਾਣ ਬੁੱਝ ਕੇ ਸਮਾਨ ਉੱਥੇ ਲੈ ਕੇ ਨਹੀਂ ਆਈ? ਮੇਰੇ ਕੋਲ ਜਿੰਨੇ ਪੈਸੇ ਹੈਗੇ ਸੀ ਤੇ ਮੈਂ ਲੈ ਆਈ ਆ।
ਲੜਾਈ ਥੋੜੀ ਅਸੀਂ ਪਾਈ ਆ। ਦੱਸ, ਅੱਗੇ ਤੇਰੇ ਪੇਕੇ ਆਉਂਦੇ ਤੇ ਅਸੀਂ ਉਦੋਂ ਨਹੀਂ ਖਰਚਾ ਕਰਦੇ ਹੈਗੇ? ਮੈਨੂੰ ਪਤਾ ਸਾਰਾ ਤੇਰੀਆਂ ਚਾਲਾਂ ਦਾ। ਤੂੰ ਜਾਣ ਬੁੱਝ ਕੇ ਨਹੀਂ ਲੈ ਕੇ ਆਈ ਸਮਾਨ। ਤੂੰ ਸਾਰੇ ਪੈਸੇ ਉਦਾਂ ਹੀ ਖਰਚ ਕੇ ਆਈ ਆ, ਆਪਣਾ ਸਮਾਨ ਲਈ ਨਿੱਕੜ ਸੁੱਕੜ। ਕੁੜੀ ਦੇ ਨਾਂ ਤੋਂ ਤੂੰ ਵੈਸੇ ਹੀ ਜ਼ਿਆਦਾ ਚਿੜਦੀ ਆ।
ਹਾਂ, ਮੈਂ ਚਿੜਦੀ ਆ। ਮੈਂ ਚੜਨਾ ਹੀ ਜਾਣਾ।
ਹੁਣ ਆਈ ਨਾ ਆਪਣੀ ਗੱਲ ਤੇ। ਮੈਨੂੰ ਪਤਾ ਸੀਗਾ ਤੂੰ ਕੁੜੀ ਦੇ ਨਾਂ ਤੇ ਇਦਾਂ ਹੀ ਚਿੜਦੀ ਆ ਤੇ ਤੂੰ ਉਹਦੇ ਵਾਸਤੇ ਜਾਣ ਬੁੱਝ ਕੇ ਨਹੀਂ ਸਮਾਨ ਲੈ ਕੇ ਆਈ। ਮੰਮੀ ਨੂੰ ਤੇ ਤੇਰੇ ਹਾਰ ਰੂਪ ਬਾਰੇ ਪਤਾ ਹੀ ਨਹੀਂ ਆ, ਉਹ ਤੇ ਤੈਨੂੰ ਚੰਗਾ ਹੀ ਬੜਾ ਸਮਝਦੇ ਆ। ਤਦ ਹੀ ਨਹੀਂ ਮੈਂ ਤੈਨੂੰ ਮੰਮੀ ਦੇ ਸਾਹਮਣੇ ਕੁਝ ਕਿਹਾ।
ਹਾਂ, ਮੈਂ ਜਾਣ ਬੁੱਝ ਕੇ ਨਹੀਂ ਲੈ ਕੇ ਆਈ ਸਮਾਨ। ਸਾਡੇ ਕੋਲ ਪੈਸੇ ਵਾਧੂ ਆਏ ਆ, ਸਾਡੇ ਤੇ ਆਪਣਾ ਨਹੀਂ ਘਰ ਦਾ ਗੁਜ਼ਾਰਾ ਹੁੰਦਾ। ਤਨਖਾਹ ਤੁਹਾਡੀ 20-25 ਦਿਨਾਂ ਬਾਅਦ ਆਉਂਦੀ ਆ, ਅਸੀਂ ਓਨੇ ਤਨਖਾਹ ਦੇ ਵਿੱਚ ਗੁਜ਼ਾਰਾ ਕਰਨਾ ਹੁੰਦਾ ਵਾ। ਮੰਮੀ ਲੁਕਾ ਲੁਕਾ ਰੱਖਦੇ ਰਹਿੰਦੇ ਪੈਸੇ, ਤੁਸੀਂ ਪੈਸੇ ਮੈਨੂੰ ਫੜਾਉਂਦੇ ਹੀ ਨਹੀਂ ਆ। ਤੇ ਹੁਣ ਮੈਨੂੰ ਜਦੋਂ ਮਿਲਦੇ ਆ ਤੇ ਮੈਂ ਵਿੱਚੋਂ ਆਪਣਾ ਹਿੱਸਾ ਰੱਖ ਲੈਂਦੀ ਆ।
ਤੇ ਜਦੋਂ ਘਰ ਵਿੱਚ ਵੱਡੇ ਹੈਗੇ ਆ, ਉਹਨਾਂ ਨੂੰ ਹੀ ਪੈਸੇ ਫੜਾਉਣੇ ਆਣ ਕੇ ਮੈਂ। ਜਦੋਂ ਵੱਡੇ ਘਰ ਨਾ ਹੋਣਗੇ ਉਦੋਂ ਤੈਨੂੰ ਫੜਾ ਦਿਆ ਕਰਾਂਗਾ। ਹੁਣ ਤੇ ਉਹਨਾਂ ਨੂੰ ਹੀ ਫੜਾਉਣੇ ਮੈਂ ਪੈਸੇ। ਤੈਨੂੰ ਇਹ ਵੀ ਚੇੜਾ, ਮੈਨੂੰ ਲੱਗਦਾ ਤੈਨੂੰ ਇਹ ਵੀ ਚੇੜਾ ਕਿ ਤੂੰ ਸਾਰੇ ਪੈਸੇ ਲਿਆਣ ਕੇ ਆਪਣੀ ਸੈਲਰੀ ਸਾਰੀ ਆਪਣੀ ਮੰਮੀ ਦੇ ਹੱਥ ਤੇ ਰੱਖਦਾ।
ਤੇ ਮੈਂ
ਜ਼ਿਆਦਾ ਚਿਰ ਤੈਨੂੰ ਇਹ ਗੱਲ ਦੀ ਆ ਮੈਨੂੰ ਲੱਗਦਾ।
ਤੇ ਹੋਣੀ ਨਹੀਂ ਆ, ਮੈਨੂੰ ਥੋੜੇ ਥੋੜੇ ਖਰਚਿਆਂ ਵਾਸਤੇ, ਛੋਟੀ ਛੋਟੀ ਚੀਜ਼ ਲੈਣ ਵਾਸਤੇ ਮੰਮੀ ਗਾੜੀ ਹੱਥ ਅੱਡਣੇ ਪੈਂਦੇ ਆ। ਜਦੋਂ ਆਪਣੀ ਕੁੜੀ ਨੂੰ ਚੀਜ਼ ਦੇਣੀ ਹੁੰਦੀ, ਮੰਮੀ ਝੱਟ ਪੈਸੇ ਕੱਢ ਕੇ ਫੜਾ ਦਿੰਦੀ ਆ ਕਿ ਵੀ ਜਾ ਲੈ ਖਰੀਦ ਕੇ ਤੇ ਦੇ ਦੇ। ਮੈਨੂੰ ਨੀ ਗੁੱਸਾ ਆਉਣਾ?
ਤੇਰਾ ਤੇ ਇਹੋ ਹਾਲ ਰਹਿਣਾ ਵਾ, ਤੈਨੂੰ ਜੋ ਮਰਜ਼ੀ ਲਿਆ ਕੇ ਦੇ ਦੋ, ਜਿੰਨੇ ਮਰਜ਼ੀ ਪੈਸੇ ਦੇ ਦੋ, ਤੂੰ ਇਦਾਂ ਹੀ ਕਰਦੀ ਹੁੰਨੀ ਆ।
ਚੱਲ ਕੰਮ ਤੇ ਸਾਰੇ ਨਿਬੜ ਗਏ ਆ, ਭਾਂਡੇ ਛੰਨੇ ਵੀ ਮਾਂਜ ਲਿਆ ਵਾ, ਹੁਣ ਝਾੜੂ ਰਹਿ ਗਿਆ ਦਾਦਾ, ਝਾੜੂ ਫੇਰ ਕੇ ਤੇ ਪੋਚੇ ਮਾਰ ਲੈਣੀ ਆ।
ਚੱਲ ਪੱਗ ਤੇ ਗਈ ਆ ਮੇਰੀ ਬੱਝ ਤੇ ਮੈਂ ਵੀ ਹੋ ਗਿਆ ਹੁਣ ਰੈਡੀ। ਉਹਨੂੰ ਵੇਖਾਂ ਕੀ ਕਰਨ ਡਈ। ਲੈ, ਅੱਜ ਤੇ ਲੱਗੀ ਮਾਰ, ਝਾੜੂ ਝੂੜੂ ਮਾਰ ਲਿਆ, ਭਾਂਡੇ ਭੁੰਡੇ ਵੀ ਇਹਨੇ ਧੋ ਲਏ ਟਾਈਮ ਨਾਲ ਹੀ। ਅੱਜ ਇਹਦੇ ਪੇਕਿਆਂ ਨੇ ਜੂ ਆਉਣਾ ਵਾ, ਤਦ ਕਰਕੇ ਸਾਰੇ ਕੰਮ ਨਿਬੇੜ ਲਏ ਆ, ਨਹੀਂ ਤੇ ਇਹ ਤੇ 9-10 ਵਜੇ ਤੱਕ ਸੁੱਤੀ ਨਾ ਉੱਠੇ। ਅੱਜ ਤੈਨੂੰ ਚਾਅ ਹੀ ਬੜਾ ਵਾ।
ਹੋ ਗਏ ਜੇ ਤਿਆਰ?
ਆਹੋ, ਮੈਂ ਤੇ ਹੋ ਗਿਆ ਵਾਂ ਤਿਆਰ। ਨਿਬੜ ਗਏ ਤੇਰੇ ਸਾਰੇ ਕੰਮ?
ਹਾਂਜੀ ਹਾਂਜੀ, ਨਿਬੜ ਗਏ ਆ। ਤਾਈਓ ਤੇ ਸਵੇਰ ਦੀ ਉੱਠ ਕੇ ਦਵਾ ਦਵ ਕੰਮ ਕਰਨ ਡਈ ਆ।
ਅੱਜ ਤੇ ਦਹੀਂ ਮਾਰੋ ਮਾਰ ਕੰਮ ਕਰ।
ਤੇ ਲੈ ਦੱਸ, ਕਰਨਾ ਨੀ? ਅੱਜ ਮੇਰੇ ਪੇਕਿਆਂ ਨੇ ਆਉਣਾ ਵਾ।
ਉਹੀ ਤੇ ਮੈਂ ਕਹਿਣ ਡਿਆ ਉਹੀ ਤੇ ਮੈਂ ਕਹਿਣ ਡਿਆ ਵੀ ਅੱਜ ਤੇਰੇ ਮੰਮੀ ਹੁਣਾਂ ਨੇ ਆਉਣਾ ਨਾ lohri ਲੈ ਕੇ, ਤਦ ਹੀ ਤੂੰ ਸਵੇਰ ਦੀ ਉੱਠ ਗਈ ਆ।
lohri ਲੈ ਕੇ।
ਉਦਾਂ ਤੇ ਮੰਮੀ ਤੈਨੂੰ ਆਵਾਜ਼ਾਂ ਮਾਰਦੀ ਰਹਿੰਦੀ, ਤੂੰ ਉੱਠਦੀ ਨਹੀਂ ਆ।
ਤੇ ਲੈ ਦੱਸ, ਮੈਂ ਫਿਰ ਵੀ ਕੰਮ ਕਰਦੀ ਆ, ਭਾਵੇਂ ਮੈਂ 10 ਵਜੇ ਉੱਠਾਂ ਤੇ ਭਾਵੇਂ ਮੈਂ 8 ਵਜੇ ਉੱਠਾਂ, ਕੰਮ ਤੇ ਮੈਂ ਹੀ ਕਰਦੀ ਸਾਰਾ ਘਰ ਦਾ।
ਚੱਲ ਕੋਈ ਗੱਲ ਨਹੀਂ। ਸ਼ਹਿਰ ਦਾ ਕੋਈ ਸਮਾਨ ਲਿਆਉਣ ਵਾਲਾ ਤਾਂ ਨਹੀਂ ਹੈਗਾ ਸ਼ਹਿਰੋਂ?
ਨਹੀਂ ਨਹੀਂ, ਮੈਂ ਲੈ ਆਂਦਾ ਸੀ ਉਦਣ ਹੀ ਸਾਰਾ ਸਮਾਨ।
ਚੱਲ ਫਿਰ ਵੀ ਜੇ ਕੋਈ ਲੋੜ ਪੈਗੀ ਫਿਰ ਮੈਨੂੰ ਦੱਸ ਦੀਂ।
ਚੰਗਾ ਠੀਕ ਆ।
ਪੂਨਮ, ਆਏ ਨਹੀਂ ਅਜੇ ਮੰਮੀ ਹੋਣੀ? 2 ਵੱਜ ਗਏ ਆ।
ਨਹੀਂ, ਹਜੇ ਨਹੀਂ ਆਏ, ਕਹਿਣ ਤਾਂ ਡਏ ਸੀ 1-1:30 ਵਜੇ ਤੱਕ ਆ ਜਾਵਾਂਗੇ।
ਤੂੰ ਤਾਂ ਮੈਨੂੰ ਸਵੇਰ ਦੀ ਰੋਟੀ ਵੀ ਨਹੀਂ ਖਵਾਈ ਆਪਣੇ ਪੇਕਿਆਂ ਦੇ ਆਉਣ ਦੇ ਚਾਅ ਦੇ ਵਿੱਚ।
ਮੈਂ ਕਹਿਣ ਡਈ ਸੀ ਚੱਲ ਇਕੱਠੇ ਖਾਵਾਂਗੇ ਰੋਟੀ, ਤੇ ਮੈਂ ਤਾਂ ਨਹੀਂ ਬਣਾਈ, ਜਦੋਂ ਆਉਣਗੇ ਗਰਮ ਗਰਮ ਪਕਾਵਾਂਗੀ।
ਭੁੱਖ ਬੜੀ ਲੱਗੀ ਵੈਸੇ ਮੈਨੂੰ ਹੁਣ।
ਕੋਈ ਨਹੀਂ, ਪਕਾ ਦਿੰਨੀ ਆ, ਵੇਟ ਕਰ ਲਓ ਹਾਂ 5 ਮਿੰਟ ਹੋਰ।
ਚੱਲ ਅੱਧਾ ਘੰਟਾ ਹੋਰ ਵੇਖ ਲੈਨਾ ਮੈਂ।
ਆਹ ਵੇਟ ਕਰ ਲਓ, ਕੋਈ ਗੱਲ ਨਹੀਂ।
ਇੰਜ ਕਰ ਪੂਨਮ, ਤੂੰ ਨਾ ਫੋਨ ਲਾ ਮੰਮੀ ਹੁਣਾਂ ਨੂੰ ਤੇ ਪੁੱਛ ਉਹਨਾਂ ਨੂੰ ਕਦੋਂ ਕੁ ਨੂੰ ਆਉਣਾ ਉਹਨਾਂ ਨੇ।
ਲਾ ਲੈਨੀ ਆ, ਕੋਈ ਨਹੀਂ।
ਹੈਲੋ।
ਮੰਮੀ, ਹਜੇ ਤੱਕ ਤੁਸੀਂ ਆਏ ਕਿਉਂ ਨਹੀਂ ਜੇ? ਮੈਂ ਤੁਹਾਨੂੰ ਕਦੇ ਦੀ ਉਡੀਕਣ ਡਈ ਆ। ਸਾਰੀਆਂ ਤਿਆਰੀਆਂ ਕਰਕੇ ਬੈਠੀ ਆ, ਸਵੇਰ ਦੀ ਤਿਆਰ ਹੋ ਕੇ ਬੈਠੀ ਆ, ਇਹਨਾਂ ਨੂੰ ਵੀ ਨਹੀਂ ਮੈਂ ਕੰਮ ਤੇ ਜਾਣ ਦਿੱਤਾ। ਤੁਸੀਂ ਹਜੇ ਤੱਕ ਆਏ ਨਹੀਂ ਆ।
ਹਾਂ ਪੂਨਮ ਪੁੱਤ, ਮੈਂ ਆਉਣਾ ਸੀ, ਮੇਰੇ ਕੋਲ ਆਇਆ ਨਹੀਂ ਗਿਆ। ਕੀ ਕਰਾਂ ਹੁਣ ਮੈਂ, ਕੀ ਲੈ ਕੇ ਆਵਾਂ? ਭਾਬੀ ਤੇਰੀ ਨੇ ਉਦਣ ਦਾ ਲੜਾਈ ਪਾਈ ਆ, ਇਹਨੇ ਕਪੱਤ ਪਾ ਲਿਆ ਸੀ ਉਦਣ ਹੀ, ਇਹਨੇ ਤੇ ਆਉਣ ਨਹੀਂ ਦਿੱਤਾ ਵੇ ਤੇ।
ਕਿਉਂ, ਕੀ ਹੋਇਆ? ਭਾਬੀ ਨੇ ਕੀ ਕਹਿਤਾ ਵਾ? ਦੱਸੋ ਤਾਂ ਸਹੀ ਮੈਨੂੰ, ਕੀ ਗੱਲ ਹੋਈ ਆ?
ਚੱਲ ਪੁੱਤ, ਸਾਂਭ ਲਿਆ ਕੰਮ ਕੁਮ?
ਹਾਂ ਮੰਮੀ, ਸਾਂਭ ਲਿਆ।
ਤੇ ਅੰਦਰੋਂ ਪੈਸੇ ਲਿਆ ਹਾਂ ਤੇ ਆਪਾਂ ਸ਼ਹਿਰ ਚੱਲੀਏ ਤੇ ਲੀੜਾ ਕੱਪੜਾ ਲੈ ਆਈਏ, ਪਰਸੋਂ ਜਾਣਾ ਫਿਰ।
ਸ਼ਹਿਰ ਕੀ ਕਰਨ ਜਾਣਾ?
ਲੀੜਾ ਕੱਪੜਾ ਲਿਆਉਣਾ ਕੁੜੀ ਦਾ, ਪੂਨਮ ਦਾ ਫੋਨ ਆਇਆ ਸੀ।
ਕੀ ਕਰਨ ਨੂੰ ਆਇਆ ਫੋਨ?
ਤੇ lohri ਖੜਨੀ ਆ।
lohri ਦਾ?
ਪਰਸੋਂ lohri ਆ।
lohri ਦਾ ਮੰਮੀ ਉਹਨੂੰ ਤੇ ਤੁਸੀਂ ਕਹਿ ਦਿੱਤਾ, ਮੇਰੇ ਨਾਲ ਸਲਾਹ ਕੀਤੀ ਆ? ਮੰਮੀ, ਤੁਸੀਂ ਮੈਨੂੰ ਪੁੱਛਿਆ ਵੀ lohri ਲੈ ਕੇ ਜਾਣਾ ਵਾ? ਤੁਸੀਂ ਮੈਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ। ਇੰਨਾ ਨਹੀਂ ਪਤਾ ਵੀ ਘਰ ਦਾ ਖਰਚਾ ਕਿੱਥੋਂ ਚੱਲਦਾ, ਇਕੱਲੇ ਦੀ ਕਮਾਈ ਆ, ਕਿੱਥੇ ਕਿੱਥੇ ਵਰਤਾਂ ਮੈਂ? ਕਮ ਸੇ ਕਮ ਮੈਨੂੰ ਤੇ ਪੁੱਛ ਲਿਆ ਕਰੋ। ਆਪ ਹੀ ਮੈਨੂੰ ਪੁੱਛਿਆ ਨਹੀਂ, ਗਿੱਛਿਆ ਨਹੀਂ, ਫੋਨ ਕਰਤਾ ਤੁਸੀਂ ਉਹਨੂੰ। ਮੰਮੀ, ਕੰਮ ਦਾ ਤੇ ਅੱਗੇ ਮੰਦਾ ਚੱਲਣ ਡਿਆ ਵਾ, ਘਰ ਦੇ ਖਰਚੇ ਤੇ ਅੱਗੇ ਮਸਾਂ ਚੱਲਣ ਡਏ ਆ, ਤੇ ਤੁਸੀਂ ਕਹਿਣ ਡੇ ਕੁੜੀ ਕੋ ਜਾਣਾ lohri ਲੈ ਕੇ। ਮੇਰੇ ਕੋ ਤੇ ਹੈ ਨਹੀਂ ਆ, ਜੇ ਤੁਹਾਡੇ ਕੋ ਹੈਗੇ ਆ ਤੇ ਲੈ ਜਾਓ ਤੇ ਚੱਲ ਜਾਓ।
ਘਰ ਦੇਣਾ ਕੁੜੀਆਂ ਨੂੰ ਇਹੋ ਹੀ ਆ ਵੀ ਦਿਨ ਦਿਹਾੜਾ ਜਦੋਂ ਆਉਂਦਾ ਉਦੋਂ ਦੇਣਾ ਆਪਾਂ। ਰੱਖੜੀ ਹੋਈ, lohri ਹੋ ਗਈ, ਤੇ ਉਹਦਾ ਦੇਣਾ ਹੀ ਪੈਣਾ ਆਪਾਂ ਨੂੰ। ਜਿੰਨ ਚਿਰ ਮੈਂ ਜੀਂਦੀ ਓਨਾ ਚਿਰ ਮੈਂ ਦੇਣਾ ਹੀ ਦੇਣਾ ਵਾ। ਦਿਹਾੜ ਕਰਾ ਦਾ ਰੋਜ਼ ਰੋਜ਼ ਆਉਣ ਡੇ ਆ ਤੇ ਆਪਾਂ ਨੂੰ lohri ਖੜਨੀ ਪੈਣੀ। ਚੱਲ ਥੋੜੀ ਲੈ ਜਾਂਦੇ ਆ, ਅੱਗੇ ਤੇ ਮਾਨੀ ਸਾਰੇ ਟੱਬਰ ਦੇ ਕੱਪੜੇ ਖੜਨੇ ਆ, ਤੇ ਹੁਣ ਪ੍ਰਾਹੁਣੇ ਦਾ ਤੇ ਕੁੜੀ ਦਾ ਲੈ ਜਾਂਦੇ ਆ ਤੇ ਡੋਡੀਆਂ ਰੜੀਆਂ ਲੈ ਜਾਂਦੇ ਆ ਕੁਛ, ਤੇ ਭਾਜੀ ਉਦਾਂ ਮੈਂ ਨਹੀਂ ਖੜਨੀ, ਚੱਲ ਨਹੀਂ ਖੜਦੇ, ਉਹਦਾ ਖਰਚਾ ਆਪਾਂ ਨਹੀਂ ਕਰਦੇ।
ਮਾਤਾ, ਮੇਰੇ ਕੋ ਹੈ ਨਹੀਂ ਪੈਸੇ, ਜੇ ਤੇਰੇ ਕੋ ਹੈਗੇ ਆ ਤੇ ਚੱਲ ਜਾ, ਮੇਰੀ ਆਸ ਨਾ ਰੱਖੀਂ।
ਹੁਣ ਮੈਂ ਪੁੱਛਿਆ ਵੀ ਕਰਨਾ ਕਹਿ ਲਈ ਕਿਵੇਂ ਦਾ ਖਾ ਲਿਆ ਥੋੜਾ ਧੀਆਂ ਕੋ ਆਇਆ ਜਾਂਦਾ ਵਾ, ਸਾਲ ਪਿੱਛੋਂ ਦਿਨ ਆਉਂਦਾ ਵਾ।
ਮੰਮੀ, ਫਿਰ ਕੀ ਹੋਇਆ? ਮੈਂ ਤੁਹਾਨੂੰ ਕਿਹੜਾ ਕਿਹਾ ਸੀਗਾ ਕਿ ਵੀ ਤੁਸੀਂ ਮੇਰੇ ਵਾਸਤੇ ਸਮਾਨ ਲੈ ਕੇ ਹੀ ਆਉਣਾ ਵਾ? ਤੁਸੀਂ ਬਸ ਆ ਹੀ ਜਾਂਦੇ, ਮੈਨੂੰ ਇੰਨਾ ਬੜਾ ਸੀਗਾ।
ਪੁੱਤ, ਮੈਨੂੰ ਤਾਂ ਆਪ ਬੜਾ ਹੋਰ ਤਰ੍ਹਾਂ ਹੋਣ ਡਈ ਆ, ਮੈਂ ਪਹੁੰਚੀ ਨਹੀਂ ਤੇਰੇ ਕੋਲ, ਤੂੰ ਉਡੀਕਦੀ ਹੋਣੀ ਆ।
ਮੰਮੀ, ਚਲੋ ਕੋਈ ਗੱਲ ਨਹੀਂ, ਤੁਸੀਂ ਮਨ ਨਾ ਭਰੋ। ਨਹੀਂ ਭਾਬੀ ਨੇ ਆਉਣ ਦਿੱਤਾ, ਕੋਈ ਗੱਲ ਨਹੀਂ, ਤੁਸੀਂ ਰੋਵੋ ਨਾ। ਚਲੋ ਠੀਕ ਆ, ਕੋਈ ਗੱਲ ਨਹੀਂ, ਨਹੀਂ ਆਇਆ ਗਿਆ ਤੇ ਚੰਗਾ।
ਸਵੇਰ ਦੀ ਉੱਡੀ ਫਿਰਨ ਡਈ ਸੀਗੀ। ਹੁਣ ਪਤਾ ਲੱਗਾ ਨਾ, ਭਾਬੀ ਤੇਰੀ ਨੇ ਤੇਰੀ ਮੰਮੀ ਨੂੰ ਆਉਣ ਨਹੀਂ ਦਿੱਤਾ ਤੇ ਕਿੱਦਾਂ ਦਾ ਮਹਿਸੂਸ ਹੋਇਆ? ਮੈਨੂੰ ਵੀ ਤੂੰ ਕੰਮ ਤੇ ਨਹੀਂ ਜਾਣ ਦਿੱਤਾ। ਐਦਾਂ ਪਤਾ ਲੱਗਦਾ ਈ ਜਦੋਂ ਕੋਈ ਅਗਲਾ ਬੰਦਾ ਉਡੀਕ ਕਰਨ ਡਿਆ ਹੋਵੇ ਤੇ ਪਹੁੰਚਿਆ ਨਾ ਜਾਵੇ। ਅੱਜ ਅਸੀਂ ਵੀ ਜਾਣਾ ਸੀਗਾ ਉਦਾਂ ਭੈਣ ਕੋਲ ਲੋਹੜੀ ਲੈ ਕੇ, ਤੇ ਤੂੰ ਜਾਣ ਨਹੀਂ ਦਿੱਤਾ। ਮੰਮੀ ਨੇ ਤੈਨੂੰ ਪੈਸੇ ਦਿੱਤੇ ਸੀਗੇ ਵੀ ਚੱਲ ਸਮਾਨ ਲੈ ਆਈ ਕੁੜੀ ਵਾਸਤੇ ਲੋਹੜੀ ਦਾ, ਤੇ ਤੂੰ ਸਾਰੇ ਹੀ ਪੈਸੇ ਵਰਤ ਆਈ। ਹੁਣ ਸਵੇਰ ਦਾ ਉਡੀਕਣ ਡਈ ਆਪਣੀ ਮੰਮੀ ਨੂੰ ਤੇ ਤੇਰੀ ਭਾਬੀ ਨੇ ਉਹਨੂੰ ਆਉਣ ਨਹੀਂ ਦਿੱਤਾ। ਹੁਣ ਤੈਨੂੰ ਪਤਾ ਲੱਗਣ ਡਿਆ ਹੋਣਾ ਵਾ ਨਾ ਵੀ ਕੋਈ ਉਡੀਕ ਕਰੇ ਤੇ ਕਿੱਦਾਂ ਲੱਗਦਾ ਵਾ। ਉਹ ਵੀ ਵਿਚਾਰੀ ਸਵੇਰ ਦੀ ਉਡੀਕਣ ਡਈ ਹੋਣੀ ਮੈਨੂੰ ਵੀ ਮੇਰੇ ਭਰਾ ਨੇ ਆਉਣਾ ਵਾ।
ਮੈਂ ਤੇ ਕਿਹਾ ਸੀ ਕਿ ਵੀ ਮੰਮੀ ਹੁਣੀ ਆ ਜਾਣਗੇ, ਉਹਨਾਂ ਵਾਸਤੇ ਹੀ ਪੈਸੇ ਖਰਚੇ ਸੀਗੇ, ਪਰ ਹੁਣ ਮੇਰੀ ਭਾਬੀ ਨੇ ਨਹੀਂ ਆਉਣ ਦਿੱਤਾ ਤੇ ਇਹ 'ਚ ਮੇਰਾ ਕੀ ਕਸੂਰ ਆ? ਨਾਲੇ ਹੁਣ ਮੈਨੂੰ ਅਹਿਸਾਸ ਹੋਣ ਡਿਆ ਵਾ ਕਿ ਵੀ ਜਿਵੇਂ ਮੇਰੀ ਭਾਬੀ ਨੇ ਇਦਾਂ ਕੀਤਾ ਵਾ ਤੇ ਮੈਨੂੰ ਕਿੰਨਾ ਦੁੱਖ ਲੱਗਣ ਡਿਆ ਵਾ, ਤੇ ਕਾਜਲ ਵੀ ਸਾਨੂੰ ਉਡੀਕਦੀ ਹੋਣੀ ਆ। ਚਲੋ ਕੋਈ ਗੱਲ ਨਹੀਂ, ਹੁਣ ਕਿਹੜਾ ਟਾਈਮ ਲੰਘ ਗਿਆ ਵਾ, ਆਪਾਂ ਹੁਣ ਹੀ ਚੱਲਦੇ ਆਂ ਲੋਹੜੀ ਲੈ ਕੇ ਕਾਜਲ ਕੋਲ।
ਜਾਣਾ ਕਿੱਦਾਂ ਈ ਹੁਣ? ਸੈਲਰੀ ਮੇਰੀ 25 ਤਰੀਕ ਨੂੰ ਆਉਣੀ ਤੇ ਜਿਹੜੇ ਪੈਸੇ ਥੋੜੇ ਰੱਖੇ ਸੀ ਮੰਮੀ ਨੇ ਤੇ ਉਹ ਤੈਨੂੰ ਦਿੱਤੇ ਤੇ ਉਹ ਤੂੰ ਸਾਰੇ ਵਰਤ ਲਏ ਆ।
ਮੈਨੂੰ ਮਾਫ ਕਰ ਦਿਓ, ਮੈਂ ਨਾ ਪੈਸੇ ਲੁਕਾ ਕੇ ਰੱਖ ਲਏ ਸੀਗੇ। ਮੈਂ ਨਹੀਂ ਸੀ ਚਾਹੁੰਦੀ।
ਪੈਸੇ ਲੁਕਾ ਕੇ? ਪੈਸੇ ਕਾਹਲੀ ਲੁਕਾਏ ਤੂੰ?
ਕਿਉਂਕਿ ਮੈਂ ਨਹੀਂ ਸੀ ਚਾਹੁੰਦੀ ਕਿ ਵੀ ਸਾਡੇ ਪੈਸੇ ਵੇਸਟ ਜਾਣ, ਇਸ ਕਰਕੇ ਮੈਂ ਲੋਹੜੀ ਦਾ ਸਮਾਨ ਵੀ ਨਹੀਂ ਸੀ ਲਿਆਈ ਕਾਜਲ ਦਾ। ਮੈਂ ਪੈਸੇ ਆਪਣੇ ਕੋਲ ਰੱਖ ਲਏ ਸੀ, ਉਹ ਮੇਰੇ ਕੋਲ ਹੈਗੇ ਆ, ਆਪਾਂ ਉਹਨਾਂ ਦੇ ਸਮਾਨ ਲੈ ਕੇ ਚੱਲ।
ਚੱਲ ਕੋਈ ਨਹੀਂ, ਉਦਾਸ ਨਾ ਹੋ ਹੁਣ ਤੂੰ। ਹੁਣ ਤੇ ਤੈਨੂੰ ਸਮਝ ਲੱਗ ਹੀ ਗਈ ਹੋਣੀ ਆ, ਜਿੱਦਾਂ ਦਾ ਬੀਜਾਂਗੇ ਉਦਾਂ ਦਾ ਹੀ ਵੱਢਾਂਗੇ। ਤੇ ਚੱਲ ਕੋਈ ਨਹੀਂ, ਤਿਆਰ ਹੋ ਤੇ ਫਿਰ ਚੱਲੀਏ। ਨਾਲੇ ਭੈਣ ਕੋ ਹੋ ਆਉਂਦੇ ਆ ਤੇ ਨਾਲੇ ਮੈਂ ਤੈਨੂੰ ਤੇਰੀ ਮੰਮੀ ਕੋ ਵੀ ਮਿਲਾ ਲਿਆਉਂਗਾ।
ਚਲੋ ਜੀ ਫਿਰ ਚੱਲਦੇ ਆਂ, ਤਿਆਰ ਤੇ ਮੈਂ ਹੋਈ ਆ, ਸਮਾਨ ਆਪਾਂ ਜਾਂਦੇ ਜਾਂਦੇ ਲੈ ਲਾਂਗੇ ਸ਼ਹਿਰੋਂ।
ਚਲੋ ਫਿਰ ਹੋ ਜਾਓ ਤਿਆਰ। ਆ ਜਾ ਪੂਨਮ, ਕਿੰਨਾ ਕੁ ਟਾਈਮ ਲਾਉਣਾ ਹੁਣ? ਚੱਲੀਏ ਗਾ, ਲੇਟ ਹੋਣ ਡੇ ਆ।
ਹਾਂਜੀ, ਬਸ ਆ ਗਈ। ਆ ਕੱਪੜੇ ਹੀਗੇ ਕਾਜਲ ਵਾਸਤੇ ਕੱਢੇ, ਸੂਟ ਉਹਦੀ ਸੱਸ ਵਾਸਤੇ ਨਾਲੇ।
ਚਲੋ ਚਲੋ। ਚਲੋ ਠੀਕ ਆ, ਠੀਕ ਆ, ਬਾਕੀ ਸਮਾਨ ਸ਼ਹਿਰੋਂ ਲੈ ਲੈਂਦੇ, ਕੋਈ ਨਹੀਂ, ਚਲੋ।
ਹਾਂਜੀ ਹਾਂਜੀ।